ਦੋ ਚੀਜ਼ਾਂ ਜਿਨ੍ਹਾਂ ਨੂੰ ਦੇਖੋ ਜਦੋਂ ਵੀ ਮੈਂ Nifty ਦੇ ਵਿੱਚ ਟ੍ਰੇਡ ਕਰਦਾ ਨਾ, ਧਿਆਨ ਦੇ ਵਿੱਚ ਰੱਖਦਾ ਹਾਂ, ਤੇ ਇਹ ਜਿਹੜੀਆਂ ਦੋ ਚੀਜ਼ਾਂ ਨਾ, ਇਹਨਾਂ ਨਾਲ ਆਪਾਂ ਨੂੰ ਇਹ ਪਤਾ ਲੱਗ ਜਾਂਦਾ ਕਿ Nifty ਨੇ ਉੱਤੇ ਜਾਣਾ ਆ ਜਾਂ ਫਿਰ ਥੱਲੇ ਜਾਣਾ ਆ ਜਾਂ ਫਿਰ ਸਾਈਡਵੇਜ਼ ਹੋਣਾ ਹੈ। ਸੋ ਇਹ ਜਿਹੜੀਆਂ ਤਿੰਨ ਦਿਸ਼ਾਵਾਂ ਆ, ਸਾਈਡਵੇਜ਼ ਹੋਣਾ ਜਾਂ ਉੱਤੇ ਜਾਣਾ ਜਾਂ ਫਿਰ ਥੱਲੇ ਜਾਣਾ, ਇਹ ਆਪਾਂ ਨੂੰ ਪਤਾ ਲੱਗ ਜਾਂਦਾ ਸਿਰਫ ਇਹਨਾਂ ਦੋ ਚੀਜ਼ਾਂ ਦੇ ਨਾਲ, ਜਿਨ੍ਹਾਂ ਨੂੰ ਦੇਖੋ ਮੈਂ Nifty ਦੇ ਵਿੱਚ ਹਮੇਸ਼ਾ ਫੋਲੋ ਕਰਦਾ ਹਾਂ। ਸੋ ਅੱਜ ਇਹੀ ਦੋ ਚੀਜ਼ਾਂ, ਇਹੀ ਜਿਹੜੇ ਦੋ ਰਾਜ ਆ, ਤੁਹਾਡੇ ਨਾਲ ਮੈਂ ਸ਼ੇਅਰ ਕਰਨ ਵਾਲਾ। ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਦੇਖਣਾ। ਵੀਡੀਓ ਰਹੂਗੀ ਛੋਟੀ ਜੀ, ਪਰ ਵੀਡੀਓ ਦੇ ਵਿੱਚ ਜਿਹੜੀ ਜਾਣਕਾਰੀ ਹੈ ਉਹ ਬਹੁਤ ਵਡਮੁੱਲੀ ਹੈ। ਸੋ ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਦੇਖਣਾ। ਸੋ ਸਭ ਤੋਂ ਪਹਿਲੀ ਚੀਜ਼, ਨੰਬਰ ਇੱਕ ਚੀਜ਼, ਜੇ ਤਾਂ ਦੇਖੋ Nifty ਉੱਤੇ ਜਾਣ ਡਈ ਆ ਤੇ Nifty ਹਰੇ ਹਰੇ ਕੈਂਡਲ ਬਣਾ ਕੇ ਉੱਤੇ ਜਾਣ ਡਈ ਆ, ਠੀਕ ਆ, ਤੇ Nifty ਉੱਤੇ ਚੱਲ ਗਈ ਆ ਆਪਣੀ ਡੇਢ ਸੌ ਤੋਂ ਦੋ ਸੌ ਪੁਆਇੰਟ, ਜੇ Nifty ਉੱਤੇ ਜਾ ਚੁੱਕੀ ਆ ਤੇ ਮੈਂ ਹਾਲੀ ਤੱਕ ਟ੍ਰੇਡ ਨਹੀਂ ਕੀਤੀ ਜਾਂ ਫਿਰ ਮੇਰੀ ਟ੍ਰੇਡ ਮਿਸ ਹੋ ਗਈ, ਕੋਈ ਪੈਟਰਨ ਬਣਿਆ ਸੀ ਤੇ Nifty ਡੇਢ ਸੌ ਤੋਂ ਦੋ ਸੌ ਪੁਆਇੰਟ ਉੱਤੇ ਜਾ ਚੁੱਕੀ ਆ, ਸੋ ਫਿਰ ਮੈਂ ਹੁਣ ਇੱਥੋਂ ਮਤਲਬ ਕਿ ਇੱਕ ਚੀਜ਼ ਆਪਣੇ ਮਨ ਦੇ ਵਿੱਚੋਂ, ਦਿਮਾਗ ਦੇ ਵਿੱਚੋਂ ਕੱਢ ਦੂੰਗਾ ਕਿ ਹੁਣ ਮੈਂ ਉੱਤੇ ਵਾਸਤੇ ਟ੍ਰੇਡ ਨਹੀਂ ਕਰਨੀ, ਕਿਉਂਕਿ ਉੱਤੇ ਵਾਸਤੇ ਡੇਢ ਸੌ ਤੋਂ ਦੋ ਸੌ ਪੁਆਇੰਟ Nifty ਜਾ ਚੁੱਕੀ ਆ। ਜਿਨ੍ਹਾਂ ਲੋਕਾਂ ਨੇ ਇੱਥੋਂ ਐਂਟਰੀ ਕੀਤੀ ਹੋਊਗੀ ਉਹ ਆਪਣਾ ਹੁਣ ਪ੍ਰੋਫਿਟ ਬੁੱਕ ਕਰ ਸਕਦੇ ਆ। ਸੋ ਹੁਣ Nifty ਦੇ ਵਿੱਚ ਦੋ ਚੀਜ਼ਾਂ ਹੋ ਸਕਦੀਆਂ, ਜਾਂ ਤਾਂ ਦੇਖੋ Nifty ਇੱਥੋਂ ਸਾਈਡਵੇਜ਼ ਹੋ ਜੂਗੀ, ਮਾੜੀ ਮੋਟੀ ਉੱਤੇ ਜਾਊਗੀ, ਠੀਕ ਆ, ਤੇ ਜਾਂ ਦੇਖੋ Nifty ਕੀ ਕਰੂਗੀ, ਇੱਥੋਂ ਥੱਲੇ ਵਾਸਤੇ ਕੋਈ ਪੈਟਰਨ ਬਣਾਊਗੀ ਤੇ ਫਿਰ ਥੱਲੇ ਜਾਣਾ ਸ਼ੁਰੂ ਕਰੂਗੀ। ਥੱਲੇ ਜਾਣਾ ਕਿਉਂ? ਕਿਉਂਕਿ ਦੇਖੋ ਇੱਧਰ ਵਾਲਿਆਂ ਨੇ ਜਿਨ੍ਹਾਂ ਨੇ ਇੱਧਰੋਂ ਐਂਟਰੀ ਕੀਤੀ ਸੀ ਉਹਨਾਂ ਨੇ ਆਪਣਾ ਇੱਥੇ ਜਾ ਕੇ ਪ੍ਰੋਫਿਟ ਬੁੱਕ ਕਰ ਲਿਆ ਤੇ ਜਦੋਂ ਇੱਥੇ ਪੈਟਰਨ ਬਣਿਆ ਤੇ ਥੱਲੇ ਵਾਸਤੇ ਇੱਥੋਂ ਹੋਰ ਲੋਕਾਂ ਨੇ ਐਂਟਰੀ ਕਰ ਲਈ। ਸੋ ਇੱਥੇ ਜਦੋਂ ਪੈਟਰਨ ਬਣੂਗਾ ਥੱਲੇ ਵਾਸਤੇ ਮੈਂ ਐਂਟਰੀ ਕਰਕੇ ਟ੍ਰੇਡ ਕਰੂੰਗਾ, ਠੀਕ ਹੈ। ਇਹ ਪਹਿਲੀ ਚੀਜ਼ ਹੋ ਗਈ। ਹੁਣ ਜਿਹੜੀ ਦੂਜੀ ਚੀਜ਼ ਆ ਉਹ ਕੀ ਆ? ਉਹ ਇਹ ਆ ਕਿ ਜੇ ਦੇਖੋ Nifty ਥੱਲੇ ਜਾਣ ਡਈ ਆ, ਲਾਲ ਲਾਲ ਕੈਂਡਲ ਬਣਾ ਕੇ ਥੱਲੇ ਜਾਣ ਡਈ ਆ, ਤੇ ਡੇਢ ਸੌ ਤੋਂ ਦੋ ਸੌ ਪੁਆਇੰਟ Nifty ਥੱਲੇ ਜਾ ਚੁੱਕੀ ਆ, ਮੇਰੀ ਟ੍ਰੇਡ ਜਾਂ ਤਾਂ ਦੇਖੋ ਮਿਸ ਹੋ ਗਈ ਆ ਤੇ ਜਾਂ ਮੇਰੀ ਟ੍ਰੇਡ ਜਾਂ ਮੇਰਾ ਸੈਟਅਪ ਬਣਿਆ ਨਹੀਂਗਾ, ਠੀਕ ਆ। ਡੇਢ ਸੌ ਤੋਂ ਦੋ ਸੌ ਪੁਆਇੰਟ Nifty ਥੱਲੇ ਜਾ ਚੁੱਕੀ ਆਲਰੇਡੀ। ਸੋ ਮੈਂ ਇੱਕ ਚੀਜ਼ ਆਪਣੇ ਦਿਮਾਗ ਦੇ ਵਿੱਚੋਂ ਕੱਢ ਦੂੰਗਾ ਕਿ ਹੁਣ ਮੈਂ ਥੱਲੇ ਵਾਸਤੇ ਟ੍ਰੇਡ ਨਹੀਂ ਕਰਨੀ, ਠੀਕ ਹੈ। ਹੁਣ ਦੋ ਚੀਜ਼ਾਂ Nifty ਦੇ ਵਿੱਚ ਹੋ ਸਕਦੀਆਂ। ਇੱਕ ਤਾਂ ਦੇਖੋ Nifty ਇੱਥੋਂ ਸਾਈਡਵੇਜ਼ ਹੋ ਸਕਦੀ ਹੈ, ਮਾੜੀ ਮੋਟੀ ਥੱਲੇ ਜਾ ਸਕਦੀ ਹੈ, ਤੇ ਦੂਜੀ ਚੀਜ਼ ਇੱਥੋਂ ਕੀ ਹੋ ਸਕਦੀ ਆ, ਰਿਵਰਸਲ, ਟ੍ਰੈਂਡ ਚੇਂਜ ਹੋ ਸਕਦਾ। ਇੱਥੋਂ Nifty ਦੇ ਵਿੱਚ ਕੋਈ ਪੈਟਰਨ ਬਣ ਕੇ Nifty ਉੱਤੇ ਜਾ ਸਕਦੀ ਹੈ। ਹੁਣ ਇੱਦਾਂ ਕਿਉਂ ਹੋ ਸਕਦਾ? ਕਿਉਂਕਿ ਜਿਨ੍ਹਾਂ ਲੋਕਾਂ ਨੇ ਦੇਖੋ ਇੱਥੋਂ ਐਂਟਰੀ ਕੀਤੀ ਸੀ ਉਹਨਾਂ ਨੇ ਇੱਥੇ ਆ ਕੇ ਉਹ ਆਪਣਾ ਪ੍ਰੋਫਿਟ ਬੁੱਕ ਕਰਨਗੇ। ਸੋ ਜਦੋਂ ਪ੍ਰੋਫਿਟ ਬੁੱਕ ਕਰਨਗੇ ਉਹਦਾ ਕਰਕੇ ਵੀ Nifty ਨੇ ਥੋੜ੍ਹਾ ਜਿਹਾ ਉੱਤੇ ਜਾਣਾ। ਤੇ ਦੂਜੀ ਗੱਲ ਇਹ ਕਿ ਇੱਥੇ ਜੇ ਪੈਟਰਨ ਬਣ ਜਾਂਦਾ ਹੈ ਸੋ ਫਿਰ ਇੱਥੋਂ ਲੋਕਾਂ ਨੇ ਐਂਟਰੀ ਵੀ ਕਰਨੀ ਉੱਤੇ ਵਾਸਤੇ। ਸੋ ਦੋ ਰੀਜ਼ਨ ਹੋ ਗਏ ਉੱਤੇ ਜਾਣ ਦੇ। ਸੋ ਇਸ ਕਰਕੇ ਜੇ ਡੇਢ ਸੌ ਤੋਂ ਦੋ ਸੌ ਪੁਆਇੰਟ Nifty ਆਲਰੇਡੀ ਡਿੱਗ ਚੁੱਕੀ ਆ ਤੇ ਉਸ ਤੋਂ ਬਾਅਦ ਆ ਮੇਰੇ ਮਨ ਦੇ ਵਿੱਚ ਇੱਕੋ ਪਲਾਨ ਹੋਊਗਾ ਉੱਤੇ ਵਾਸਤੇ ਟ੍ਰੇਡ ਕਰਨ ਦਾ, ਜੇ ਕੋਈ ਪੈਟਰਨ ਬਣਦਾ ਤੇ।
ਸੋ ਇਹ ਦੋ ਚੀਜ਼ਾਂ ਮੈਂ ਫੋਲੋ ਕਰਦਾ Nifty ਦੇ ਵਿੱਚ। ਹੁਣ ਇਹ ਜਿਹੜੀਆਂ ਦੋ ਚੀਜ਼ਾਂ ਆ, ਇਹ ਜਿਹੜੀਆਂ ਦੋ ਚੀਜ਼ਾਂ ਆ, ਇਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਚਾਰਟ 'ਤੇ ਵੀ ਦੇਖ ਲੈਂਦੇ ਹਾਂ ਕਿ ਚਾਰਟ 'ਤੇ ਦੇਖੋ ਇਹ ਕਿਵੇਂ ਨਜ਼ਰ ਆਉਂਦੀਆਂ ਆਪਾਂ ਨੂੰ। ਸੋ ਦੇਖੋ, ਸਭ ਤੋਂ ਪਹਿਲੀ ਚੀਜ਼ ਜੇ ਆਪਾਂ ਥੱਲੇ ਦੀ ਗੱਲ ਕਰਦੇ ਹਾਂ, ਸੋ ਥੱਲੇ ਵਾਸਤੇ ਇੱਥੇ ਦੇਖ ਲਓ ਤੁਸੀਂ, ਇੱਥੇ ਦੇਖੋ ਇੱਥੋਂ Nifty ਸ਼ੁਰੂ ਹੋਈ ਆਪਣੀ ਚੌਵੀ ਪੰਜ ਸੌ ਚਾਲੀ, ਚੌਵੀ ਪੰਜ ਸੌ ਚਾਲੀ ਤੋਂ ਤੇ ਇੱਥੋਂ ਤੱਕ ਗਈ ਆਪਣੀ ਚੌਵੀ ਚੌਵੀ ਤਿੰਨ ਸੌ ਪੰਜਾਹ ਤੱਕ। ਮਤਲਬ ਕਿ ਤੁਸੀਂ ਲਾ ਲਓ ਕਿ ਇੱਕ ਸੌ ਨੱਬੇ ਪੁਆਇੰਟ Nifty ਥੱਲੇ ਜਾ ਚੁੱਕੀ, ਇੱਕ ਸੌ ਨੱਬੇ ਪੁਆਇੰਟ। ਹੁਣ ਇਹਦੇ ਵਿੱਚ ਤੁਸੀਂ ਲਾ ਲਓ ਕਿ ਮੇਰੀ ਜਾਂ ਤਾਂ ਕੋਈ ਮੇਰੀ ਸਟ੍ਰੈਟਜੀ ਬਣੀ ਨਹੀਂ ਗੀ ਤੇ ਜਾਂ ਜੇ ਬਣੀ ਸੀ ਮਿਸ ਹੋ ਗਈ ਆ। ਸੋ ਇੱਕ ਸੌ ਨੱਬੇ ਪੁਆਇੰਟ ਥੱਲੇ ਜਾ ਚੁੱਕੀ ਆ। ਸੋ ਹੁਣ ਮੈਂ ਇੱਥੋਂ ਥੱਲੇ ਵਾਸਤੇ ਟ੍ਰੇਡ ਨਹੀਂ ਕਰੂੰਗਾ, ਹੁਣ ਮੈਂ ਇੱਥੋਂ ਪਲਾਨ ਕਰੂੰਗਾ ਉੱਤੇ ਵਾਸਤੇ ਟ੍ਰੇਡ ਕਰਨ ਦਾ। ਸੋ ਇੱਥੇ ਦੇਖ ਲਓ ਪੀਅਰਸਿੰਗ ਲਾਈਨ ਪੈਟਰਨ ਬਣਿਆ ਤੇ ਹਾਈ ਬ੍ਰੇਕ ਹੋਇਆ, ਫਿਰ ਉਸ ਤੋਂ ਬਾਅਦ ਉੱਤੇ ਜਾਣਾ ਸ਼ੁਰੂ ਕਰਤਾ। ਸੋ ਜਦੋਂ ਇਹ ਪੈਟਰਨ ਬਣਿਆ, ਸੋ ਇਸ ਪੈਟਰਨ ਦੇ ਬੇਸ ਤੇ ਮੈਂ ਉੱਤੇ ਵਾਸਤੇ ਟ੍ਰੇਡ ਕਰੂੰਗਾ, ਥੱਲੇ ਵਾਸਤੇ ਨਹੀਂ ਕਰੂੰਗਾ। ਤੇ ਜੇ ਉੱਤੇ ਵਾਸਤੇ ਪੈਟਰਨ ਨਹੀਂ ਬਣੂਗਾ, ਫਿਰ ਸਾਈਡਵੇਜ਼ ਹੋ ਜੂਗੀ Nifty, ਸੋ ਫਿਰ ਮੈਂ ਕੋਈ ਟ੍ਰੇਡ ਨਹੀਂ ਕਰੂੰਗਾ। ਸੋ ਇਹ ਪਲਾਨ ਰਹੂਗਾ ਮੇਰਾ, ਠੀਕ ਹੈ, ਜਦੋਂ Nifty ਡੇਢ ਸੌ ਤੋਂ ਦੋ ਸੌ ਪੁਆਇੰਟ ਥੱਲੇ ਜਾ ਚੁੱਕੀ ਹੋਊਗੀ। ਹੁਣ ਇੱਕ ਸੌ ਨੱਬੇ ਪੁਆਇੰਟ ਇੱਥੇ ਥੱਲੇ ਜਾ ਚੁੱਕੀ ਹੈ, ਠੀਕ ਹੈ। ਹੁਣ ਦੂਜੀ ਚੀਜ਼ ਆਪਾਂ ਦੇਖ ਲੈਂਦੇ ਜਦੋਂ Nifty ਉੱਤੇ ਜਾਂਦੀ ਹੈ। ਹੁਣ ਦੇਖੋ ਇੱਥੇ ਇੱਥੋਂ Nifty ਸ਼ੁਰੂ ਹੋਈ, ਇਸ ਦਿਨ ਦੀ Nifty ਇੱਥੋਂ ਸ਼ੁਰੂ ਹੋਈ, ਇਹ ਤੁਸੀਂ ਲਾ ਲਓ ਆਪਣਾ ਹੋ ਗਿਆ ਚੌਵੀ ਛੇ ਸੌ ਸੱਤਰ, ਠੀਕ ਹੈ। ਚੌਵੀ ਛੇ ਸੌ ਸੱਤਰ ਤੋਂ Nifty ਚੱਲ ਗਈ ਆ ਚੌਵੀ ਨੌ ਸੌ ਸੱਠ ਦੇ ਕੋਲ, ਯਾਨੀ ਕਿ ਆਲਮੋਸਟ ਇੱਥੇ ਵੀ ਇੱਕ ਸੌ ਨੱਬੇ ਪੁਆਇੰਟ, ਇੱਕ ਸੌ ਨੱਬੇ ਪੁਆਇੰਟ Nifty ਉੱਤੇ ਜਾ ਚੁੱਕੀ ਆ। ਸੋ ਹੁਣ ਮੈਂ Nifty ਦੇ ਵਿੱਚ ਉੱਤੇ ਵਾਸਤੇ ਟ੍ਰੇਡ ਨਹੀਂ ਕਰੂੰਗਾ। ਹੁਣ ਮੈਂ Nifty ਦੇ ਵਿੱਚ ਜਾਂ ਤਾਂ Nifty ਦੇਖੋ ਇੱਥੋਂ ਸਾਈਡਵੇਜ਼ ਹੋ ਜੂਗੀ, ਮਾੜੀ ਮੋਟੀ ਉੱਤੇ ਚੱਲ ਜੂਗੀ, ਤੇ ਜਾਂ ਜੇ Nifty ਦੇ ਥੱਲੇ ਵਾਸਤੇ ਪੈਟਰਨ ਬਣੂਗਾ, ਸੋ ਫਿਰ Nifty ਥੱਲੇ ਜਾ ਸਕਦੀ ਹੈ। ਸੋ ਹੁਣ ਇੱਥੇ ਦੇਖੋ ਐਮ ਪੈਟਰਨ ਬਣਿਆ ਥੱਲੇ ਵਾਸਤੇ ਤੇ ਫਿਰ ਉਸ ਤੋਂ ਬਾਅਦ Nifty ਥੱਲੇ ਗਈ। ਸੋ ਇਹ ਮੇਰੇ ਪਲਾਨਸ ਰਹਿੰਦੇ ਆ Nifty ਦੇ ਵਿੱਚ। ਜੇ Nifty ਨੇ ਦੇਖੋ Nifty ਡੇਢ ਸੌ ਤੋਂ ਦੋ ਸੌ ਪੁਆਇੰਟ ਉੱਤੇ ਜਾ ਚੁੱਕੀ ਹੈ, ਸੋ ਫਿਰ ਮੈਂ ਥੱਲੇ ਵਾਸਤੇ ਪਲਾਨ ਕਰਦਾ ਹਾਂ। ਤੇ ਜੇ ਦੇਖੋ Nifty ਡੇਢ ਸੌ ਤੋਂ ਦੋ ਸੌ ਪੁਆਇੰਟ ਥੱਲੇ ਜਾ ਚੁੱਕੀ ਆ, ਫਿਰ ਮੈਂ ਉੱਤੇ ਵਾਸਤੇ ਪਲਾਨ ਕਰਦਾ। ਬਹੁਤ ਇੰਪੋਰਟੈਂਟ ਚੀਜ਼ਾਂ ਇਹ, ਤੇ ਜਦੋਂ ਵੀ ਦੇਖੋ ਤੁਸੀਂ ਟ੍ਰੇਡ ਕਰਨੀ ਹੈ, ਧਿਆਨ ਦੇ ਵਿੱਚ ਇਹ ਚੀਜ਼ਾਂ ਰੱਖਣੀਆਂ, ਕਿਉਂਕਿ ਇਹ ਜਿਹੜੀਆਂ ਚੀਜ਼ਾਂ Nifty ਦੇ ਵਿੱਚ ਹੁੰਦੀਆਂ, ਇਹਦੇ ਪ੍ਰਮਾਣ ਵੀ ਤੁਹਾਨੂੰ ਦਿਖਾਤੇ ਆ। ਬਾਕੀ ਬੈਕ ਟੈਸਟ ਕਰਕੇ ਤੁਸੀਂ ਹੋਰ ਵੀ ਪ੍ਰਮਾਣ ਦੇਖ ਸਕਦੇ ਜੋ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ।